ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵਿਸ਼ੇ ਤੇ, ਬਹੁਤ ਵਧੀਆ ਟੌਪਿਕ ਤੇ ਵੀਡੀਓ ਲੈ ਕੇ ਆਇਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਚੈਨਲ ਤੇ ਤੁਸੀਂ ਨਵੇਂ ਹੋ, ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ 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 ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਤੱਕ ਪਹੁੰਚ ਸਕੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਬਾਰੇ ਵੀ ਤੁਸੀਂ ਲਾਈਫ ਨਾਲ ਰਿਲੇਟਡ ਗੱਲਾਂ ਕਰੀ ਦੀਆਂ ਨੇ ਆਪਾਂ, ਹਨਾ। ਅੱਜ ਵੀ ਇਸੇ ਟੌਪਿਕ ਤੇ ਗੱਲ ਕਰਾਂਗੇ ਵੀ ਤੁਸੀਂ ਆਮ ਹੋ ਕੇ ਖਾਸ। ਆਮ ਤੇ ਖਾਸ ਦੀ ਡੈਫੀਨੇਸ਼ਨ ਦੱਸਣ ਲੱਗਿਆ ਵੀ ਫਰਕ ਕੀ ਹੁੰਦਾ ਹੈ, ਠੀਕ ਹੈ ਜੀ। ਆਮ ਮਤਲਬ ਸਧਾਰਨ ਬੰਦਾ, ਹਨਾ, ਖਾਸ ਮਤਲਬ ਸਪੈਸ਼ਲ, ਜਿਹਨੂੰ ਆਪਾਂ ਕਹਿੰਦੇ ਨੇ ਇੰਗਲਿਸ਼ ਦੇ ਵਿੱਚ, ਹਨਾ। ਗੱਲ ਇਦਾਂ ਹੈ, ਜਿਹੜਾ ਬੰਦਾ ਆਮ ਆ, ਉਹ ਹਮੇਸ਼ਾ ਦੂਸਰੇ ਬੰਦੇ ਦੇ ਕੰਮ ਵਿੱਚ ਜ਼ਿਆਦਾ ਤੋਂ ਜ਼ਿਆਦਾ ਨੁਕਸ ਕੱਢੂਗਾ, ਗਲਤੀਆਂ ਕੱਢੂਗਾ, ਉਹਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰੂਗਾ, ਠੀਕ ਹੈ ਜੀ, ਜਿਹੜਾ ਆਮ ਬੰਦਾ ਹੁੰਦਾ ਆ। ਜਿਹੜਾ ਬੰਦਾ ਹੁੰਦਾ ਖਾਸ, ਉਹਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਕੋਈ ਮਤਲਬ ਨਹੀਂ ਹੁੰਦਾ। ਉਹ ਜੋ ਕਰਦਾ ਆਪਣੇ ਮਨ ਨਾਲ, ਆਪਣੇ ਪੈਸ਼ਨ ਨਾਲ, ਉਹ ਉਹਨੂੰ ਸਹੀ ਲੱਗਦਾ ਹੈ ਵੀ ਹਾਂ, ਮੈਂ ਸਹੀ ਕਰਦਾ, ਠੀਕ ਹੈ ਜੀ। ਆਮ ਬੰਦਾ ਹਮੇਸ਼ਾ ਦੂਜੇ ਦੇ ਕੰਮ 'ਚ ਨੁਕਸ ਕੱਢੂਗਾ, ਕਿਉਂਕਿ ਆਮ ਬੰਦਾ ਤਾਂ ਉਸ ਚੀਜ਼ ਤੱਕ ਪਹੁੰਚ ਨਹੀਂ ਸਕਦਾ ਹੁੰਦਾ ਜਿੱਥੇ ਉਹ ਬੰਦਾ ਦੂਸਰਾ ਜਿਹਦੀਆਂ ਗਲਤੀਆਂ ਕੱਢਦਾ, ਉਹ ਜਿੱਥੇ ਤੱਕ ਪਹੁੰਚਿਆ ਹੋਇਆ। ਇਸ ਲਈ ਆਮ ਬੰਦੇ ਨੂੰ ਮਾਈਂਡ ਵਿੱਚ ਇਹ ਇਹੀ ਘੁੰਮਦਾ ਹੁੰਦਾ ਵੀ ਇਹ ਬੰਦਾ ਗਲਤ ਆ ਨਾ, ਇਹ ਇਹ ਇੱਦਾਂ ਨਹੀਂ ਇੱਦਾਂ ਕਰਦਾ, ਇੱਦਾਂ ਨਹੀਂ ਇੱਦਾਂ ਕਰਦਾ, ਠੀਕ ਹੈ ਜੀ। ਇਸ ਲਈ ਕੋਸ਼ਿਸ਼ ਕਰੋ ਵੀ ਦੂਜੇ ਦੀਆਂ ਗਲਤੀਆਂ ਕੱਢਣ ਨਾਲੋਂ ਤੁਹਾਡੇ 'ਚ ਕੀ ਗ- ਗਲਤੀਆਂ ਨੇ, ਤੁਹਾਡੇ 'ਚ ਕੀ ਕਮੀਆਂ ਨੇ, ਉਹਨਾਂ ਤੇ ਕੰਸੰਟਰੇਟ ਕਰੋ, ਠੀਕ ਹੈ ਜੀ। ਤੁਸੀਂ ਵੀ ਆਮ ਤੋਂ ਖਾਸ ਬਣ ਸਕਦੇ ਹੋ, ਕਿਉਂਕਿ ਦੂਜਿਆਂ 'ਚ ਗਲਤੀਆਂ, ਜਿੰਨਾ ਸਮਾਂ ਤੁਸੀਂ ਦੂਜਿਆਂ ਦੀਆਂ ਗਲਤੀਆਂ ਕੱਢਣ 'ਚ ਲਗਾਉਂਦੇ ਹੋ, ਉਹ ਤੁਸੀਂ ਆਪਣੇ ਅੰਦਰ ਝਾਕ ਕੇ ਦੇਖੋ ਵੀ ਤੁਹਾਡੇ ਵਿੱਚ ਕੀ ਕਮੀਆਂ ਨੇ। ਸਭ ਤੋਂ ਵੱਡੀ ਕਮੀ ਤਾਂ ਇਹੀ ਹੈ ਕਿ ਦੂਜਿਆਂ ਵਿੱਚ ਨੁਕਸ ਕੱਢਣਾ, ਠੀਕ ਹੈ ਜੀ। ਸੋ ਕੋਸ਼ਿਸ਼ ਕਰਿਆ ਕਰੋ ਕਿ ਦੂਜਿਆਂ ਦੀਆਂ ਗਲਤੀਆਂ ਨੂੰ ਇਗਨੋਰ ਕਰੋ, ਠੀਕ ਹੈ ਨਾ। ਤੁਹਾਨੂੰ ਦੂਜੇ ਤੋਂ ਕੋਈ ਮਤਲਬ ਨਹੀਂ ਹੋਣਾ ਚਾਹੀਦਾ, ਤੁਹਾਨੂੰ ਆਪਣੇ ਆਪ ਨਾਲ ਮਤਲਬ ਹੋਣਾ ਚਾਹੀਦਾ। ਤੁਸੀਂ ਕਿੱਥੇ ਖੜ੍ਹੇ ਹੋ ਅੱਜ, ਹਨਾ, ਤੇ ਤੁਸੀਂ ਕਿੱਥੇ ਜਾਣਾ ਆ, ਤੁਸੀਂ ਕੀ ਕਿਹੜੀ ਤੁਹਾਡੀ ਇੱਕ ਟਾਰਗੇਟ ਆ, ਹਨਾ, ਤੁਸੀਂ ਕਿੱਥੇ ਪਹੁੰਚਣਾ ਹੈ ਨਾ। ਹਰੇਕ ਹਰ ਇੱਕ ਵਾਰ ਮੈਂ ਗੱਲ ਕਰਦਾ ਟਾਰਗੇਟ ਦੀ, ਹਨਾ। ਜਦੋਂ ਤੁਸੀਂ ਉਹ ਚੀਜ਼ ਆਪਣੇ ਆਪ ਆਪਣੇ ਆਪ ਦੇ ਅੰਦਰ ਸਮਝਣ ਲੱਗੇ, ਹਨਾ, ਤੁਸੀਂ ਉਹ ਚੀਜ਼ ਨੂੰ ਪਛਾਣ ਲਿਆ, ਤਾਂ ਤੁਸੀਂ ਵੀ ਆਮ ਤੋਂ ਖਾਸ ਬਣ ਜਾਓਗੇ। ਸੋ ਇਸ ਲਈ ਦੂਜਿਆਂ ਦੀਆਂ ਕਮੀਆਂ ਕੱਢਣੀਆਂ ਬੰਦ ਕਰੋ। ਤੇ ਇੱਕ ਚੀਜ਼ ਹੋਰ ਕਹੂੰਗਾ ਮੈਂ ਵੀ ਇਹ ਜਿਹੜੀ ਆਮ ਤੇ ਖਾਸ ਵਾਲੀ ਗੱਲ ਹੁੰਦੀ ਹੈ, ਪਿੱਤਲ ਤੇ ਸੋਨੇ ਵਾਲੀ ਗੱਲ ਹੁੰਦੀ ਹੈ, ਹਨਾ। ਆਮ ਬੰਦਾ ਇੱਕ ਪਿੱਤਲ ਵਾਂਗੂ ਹੁੰਦਾ ਹੈ ਨਾ, ਤੇ ਜਿਹੜਾ ਖਾਸ ਬੰਦਾ ਉਹ ਸੋਨਾ ਹੁੰਦਾ ਹੈ ਨਾ, ਸੋਨਾ ਖਰਾ, ਜਿਹਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਉਹਨੂੰ ਪਤਾ ਵੀ ਮੇਰੀ ਵੈਲਿਊ ਕੀ ਹੈ, ਠੀਕ ਹੈ ਜੀ। ਇਸ ਲਈ ਦੋਸਤੋ, ਕੋਸ਼ਿਸ਼ ਕਰੋ ਆਮ ਤੋਂ ਖਾਸ ਬਣੋ ਤੇ ਦੂਜਿਆਂ ਦੀਆਂ ਗਲਤੀਆਂ ਕੱਢਣੀਆਂ ਬੰਦ ਕਰੋ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much.